ਮੇਰਾ ਨਾਮ ਵੇਦ ਪ੍ਰਕਾਸ਼ ਹੈ ਜੀ।
ਕੀ ਗੱਲ ਕੀ ਹੋਈ ਸੀ ਕੱਲ ਜੀ?
ਮੇਰਾ ਨਾਮ ਵੇਦ ਪ੍ਰਕਾਸ਼, ਪਿੰਡ ਖੁੱਬਣਾ ਜੀ। ਅਸੀਂ ਰਾਤ ਨੂੰ ਹੀ ਲੇਬਰ ਛੱਡਣ ਜਾਂਦੇ ਪਏ ਸੀ ਘਰੇ ਜੀ, ਠੀਕ ਹੈ ਜੀ। ਇਹ ਮੁੰਡੇ ਹੈਗੇ 10-15 ਜਣੇ, ਸਾਡਾ ਪਿੱਛਾ ਕਰਦੇ, ਕਈ ਦਿਨ ਹੋ ਗਏ ਇਹਨਾਂ ਨੂੰ ਧਮਕੀਆਂ ਵੀ ਦਿੰਦੇ ਸੀ ਸਾਨੂੰ ਫੋਨ ਤੇ। ਅਸੀਂ ਧਿਆਨ ਨਹੀਂ ਦਿੱਤਾ ਜੀ ਇਹਨਾਂ ਬੰਨੀ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਹਟ ਜਾਣਗੇ ਜੀ। ਰਾਤ ਇਹਨਾਂ ਨੇ ਡਰਿੰਕ ਕੀਤੀ ਸੀ, ਇਹਨਾਂ ਨੇ ਸਾਨੂੰ ਰਾਤ ਮਾਰਕੀਟ 'ਚ ਰੋਕ ਲਿਆ ਜੀ। ਇਹ ਕਾਫੀ ਟਾਈਮ ਤੱਕ ਖੜੇ ਰਹੇ ਅੱਗੇ ਜੀ। ਜਦੋਂ ਅਸੀਂ ਇਹਨਾਂ ਨੂੰ ਰੋਕਿਆ ਵੀ ਪਾਸੇ ਹਟ ਜਾਓ, ਵੀ ਤੁਸੀਂ ਗੱਡੀ ਅੱਗੇ ਕਾਹਤੋਂ ਖੜੇ ਹੋ, ਇਹ ਸਾਨੂੰ ਗਾਲੀ ਗਲੋਚ ਕਰਨ ਲੱਗ ਗਏ। ਛੋਟੇ ਭਰਾ ਦੇ ਇਹਨਾਂ ਨੇ ਡੰਡੇ ਡੁੰਡੇ ਮਾਰਤੇ ਜੀ ਸਿਰ ਦੇ ਵਿੱਚ ਹੀ। ਮੈਂ ਫਿਰ ਵੀ ਅਸੀਂ ਰੋਕਿਆ ਆਪਦੇ ਭਰਾ ਨੂੰ ਵੀ ਲੜਨਾ ਨਹੀਂ ਆਪਾਂ, ਵੀ ਚੱਲ ਕੋਈ ਗੱਲ ਨਹੀਂ, ਆਪਾਂ ਸਰਪੰਚ ਸਾਹਿਬ ਨੂੰ ਬੁਲਾ ਲੈਂਦੇ ਜੀ। ਇਹਨਾਂ ਨੇ ਦੋਨੇ ਭਰਾਵਾਂ ਨੂੰ ਕੁੱਟਿਆ ਇਹਨੇ। 10-15 ਮੁੰਡੇ ਹੈਗੇ ਜੀ, ਸਾਰੇ ਸਾਡੇ ਪਿੰਡ ਦੇ ਹੈਗੇ ਜੀ। ਇਹ ਕਈ ਦਿਨ ਹੋ ਗਏ ਜੀ, ਸਾਡੀ ਗੱਡੀ ਦਾ ਮਗਰਾ ਕਰਦੇ ਆ, ਸਾਡੇ ਨਾਲ ਕੁੜੀਆਂ ਜਾਂਦੀਆਂ ਲੇਬਰ 'ਚ ਜੀ, ਕੁੜੀਆਂ ਨਾਲ ਛੇੜਛਾੜ ਕਰਦੇ ਜੀ। ਇਹ ਉਸ ਵਜ੍ਹਾ ਕਰਕੇ ਸਾਡੇ ਨਾਲ ਲੜਦੇ ਜੀ ਵੀ ਅਸੀਂ ਕਿਉਂ ਰੋਕਿਆ ਉਹਨਾਂ ਨੂੰ ਜੀ।
ਕੀ ਸਮਾਨ ਸਮੂਨ ਕੀ ਲੈ ਕੇ ਤੁਹਾਡੇ ਕੋਲ?
ਸਮਾਨ ਸਾਡੇ ਦੋ ਫੋਨ ਹੈਗੇ ਜੀ। ਸਾਡੀ ਫੋਨ ਦੇ ਵਿੱਚ ਅਸੀਂ ਰਾਤ ਇਹਨਾਂ ਦੀ ਵੀਡੀਓ ਬਣਾਈ ਸੀਗੀ, ਜਿਹੜੇ ਇਹਨਾਂ ਨੇ ਲੜਾਈ ਕੀਤੀ ਸਾਡੇ ਨਾਲ, ਸਾਡੇ ਨਾਲ ਕੁੱਟਮਾਰ ਕੀਤੀ, ਫੋਨ ਦੇ ਵਿੱਚ ਵੀਡੀਓ ਹੈਗੀ। ਸਾਡੇ ਦੋ ਫੋਨ ਹੈਗੇ ਜੀ, ਇੱਕ ਸਰਬਜੀਤ ਸਿੰਘ ਦਾ ਫੋਨ ਹੈਗਾ ਜੀ, ਇੱਕ ਅਨਿਲ ਕੁਮਾਰ ਦਾ ਫੋਨ ਹੈਗਾ ਜੀ। ਤੇ ਰਾਤ ਸਾਡੇ ਕੋਲੇ ਨਗਦੀ 1.5 ਲੱਖ ਰੁਪਈਆ ਸੀਗਾ ਜੀ, ਰਾਤ ਉਹ ਵੀ ਚੋਰੀ ਕਰਕੇ ਲੈ ਗਏ ਜੀ।
ਨਗਦੀ ਕਿੱਥੋਂ ਲੈ ਕੇ ਆ ਰਹੇ?
ਹਾਂਜੀ।
ਨਗਦੀ ਕਿੱਥੋਂ ਲੈ ਕੇ ਆ ਰਹੇ?
ਅਸੀਂ ਨਗਦੀ ਆਪਦੇ ਕੰਮ ਤੋਂ ਲੈ ਕੇ ਆਏ ਸੀ, ਪਲਾਂਟ 'ਚ ਕੰਮ ਕਰਦੇ ਜੀ, ਤੋੜ ਦਾ ਕੰਮ ਕਰਦੇ ਸੀ ਲੇਬਰ ਦਾ ਜੀ। ਮੇਰੇ ਕੋਲੇ ਸਾਰਾ ਲੇਬਰ ਦਾ ਹਿਸਾਬ ਹੁੰਦਾ ਜੀ, ਸਾਡੇ ਕੋਲੇ ਉਸ ਚੀਜ਼ ਦਾ ਸਾਰਾ ਪ੍ਰੂਫ ਪਿਆ ਜੀ। ਇਹਨਾਂ ਨੇ 1.5 ਲੱਖ ਰੁਪਏ ਨਗਦੀ ਸਾਡਾ ਸਾਰਾ ਖੋਹ ਕੇ ਲੈ ਗਏ ਰਾਤ, ਨਾਲੇ ਦੋ ਫੋਨ ਲੈ ਗਏ ਸਾਡੇ ਜੀ। ਫੋਨ ਉਹਨਾਂ ਦੇ ਕੋਲੇ ਹੈਗੇ ਸਾਡੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ ਬਸ ਇਹ ਵੀ ਜੇ ਸਾਡੀ ਗਲਤੀ ਹੈ ਸਾਨੂੰ ਸਜ਼ਾ ਦਿੱਤੀ ਜਾਵੇ ਜੀ, ਜੇ ਉਹਨਾਂ ਦੀ ਗਲਤੀ ਹੈ ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਸਖਤ ਤੋਂ ਸਖਤ ਜੀ।
ਕੀ ਨਾਂ ਕੀ ਤੁਹਾਡਾ?
ਅਨਿਲ ਕੁਮਾਰ ਜੀ।
ਕੀ ਗੱਲ ਕੀ ਹੋਈ ਸੀ ਵੀਰੇ ਕੱਲ?
ਵੀਰੇ, ਅਸੀਂ ਨਾ ਜੀ ਲੇਬਰ ਛੱਡ ਕੇ ਘਰੇ ਆਈ ਜਾਂਦੇ ਵਾਪਸ।
ਜੀ।
ਕੁੜੀਆਂ ਕੜੀਆਂ ਤੇ ਆਪਣੇ ਪਿੰਡ ਦੇ ਮੁੰਡੇ ਹੈਗੇ ਆ, ਡਰਿੰਕ ਵਗੈਰਾ ਕਰਦੇ, ਨਸ਼ਾ ਨੁਸ਼ਾ ਕਰਦੇ ਜੀ।
ਜੀ ਜੀ।
ਤੇ ਗੱਡੀ ਅੱਗੇ ਖੜ ਕੇ ਸਾਡੇ ਹੱਥੋਂ ਪਾਈ ਕੀਤੀ ਉਹਨਾਂ ਨੇ ਤੇ ਗੱਡੀ ਭੰਨਤੀ ਸਾਰੀ ਸਾਡੀ ਤੇ ਹੱਥੋਂ ਪਾਈ 20-25 ਮੁੰਡੇ ਹੀ ਕੁੱਟਿਆ ਉਹਨਾਂ ਨੇ ਸਾਨੂੰ।
ਤੇ ਗੱਡੀ ਨੂੰ ਕਿੰਨਾ ਨੁਕਸਾਨ ਹੋਇਆ?
ਗੱਡੀ ਦੇ ਸ਼ੀਸ਼ੇ ਸ਼ੂਸ਼ੇ ਭੰਨਤੇ ਜੀ ਤੇ ਸਾਰੇ ਮੁੰਡਿਆਂ ਨੇ ਕੁੱਟੇ ਸਾਨੂੰ, ਫੋਨ ਫੋਨ ਲੈ ਗਏ ਸਾਡੇ, ਦੋ ਫੋਨ ਲੈ ਗਏ ਨਾਲ।
ਕੋਈ ਕੈਸ਼ ਵੀ ਲੈ ਗਿਆ?
ਕੈਸ਼ ਗੱਡੀ 'ਚ ਹੁਣ 20-25 ਹਜ਼ਾਰ ਰੁਪਏ ਠੇਕੇਦਾਰ ਨੇ ਦਿੱਤਾ ਸੀ ਤੇ ਅੱਡ ਜਿਹੜੇ ਕੈਸ਼ ਜਿਹੜੇ ਬ੍ਰਦਰ ਕੋਲੇ ਉਹ ਸਾਰੇ ਲੈ ਗਏ ਪੈਸੇ, ਪਰ ਡਿੱਗ ਗਏ ਲੈ ਗਏ, ਹੁਣ ਤਾਂ ਉਹ ਲੈ ਗਏ ਹੀ ਕਵਾਂਗੇ ਜੀ।
ਜੀ ਜੀ। ਜੀ ਜੀ।
ਇੱਕ ਫੋਨ ਸੀਗਾ ਜੀ ਨਵਾਂ ਓਪੋ ਦਾ, ਇੱਕ ਬ੍ਰਦਰ ਦਾ ਫੋਨ ਸੀਗਾ ਜੀ।
ਟੋਟਲ ਦੋ ਫੋਨ ਲੈ ਗਿਆ?
ਹਾਂਜੀ, ਫੋਨ ਲੈ ਗਏ, ਵੀਡੀਓ ਹੈਗੀ ਫੋਨ ਦੇ ਵਿੱਚ ਉਹਦੀ।
ਜੀ ਜੀ। ਕੀ ਮੰਗ ਕੀ ਕਰਦੇ ਹੋ?
ਮੰਗ ਵੀ ਸਾਡੇ ਜਿਹੜਾ ਨੁਕਸਾਨ ਹੋਇਆ ਉਹ ਭਰਾਉਣ ਜੀ ਤੇ ਉਹਨਾਂ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਪੂਰੀ।
ਜੀ, ਠੀਕ।